ਸ੍ਰੀ ਕਾਲ ਜੀ 1 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ 25 26 ਸਾਲ ਦਾ ਨੌਜਵਾਨ ਜਿਹੜਾ ਹੈਗਾ ਉਹ ਘਰੋਂ ਚੱਲਾ ਗਿਆ ਤੇ 3 4 ਘੰਟੇ ਬਾਅਦ ਲੋਟ ਕੇ ਨਹੀਂ ਆਇਆ ਉਹਦੇ ਕਰਦਿਆਂ ਨੂੰ ਇਹ ਸ਼ੱਕ ਸੀਗਾ ਕਿ ਇਹਨੂੰ ਕਿਡਨੈਪ ਕਰ ਲਿਆ ਗਿਆ ਜਦੋਂ ਸਾਡੇ ਕੋਲੇ ਇਹਦੇ ਫਿਰਦੇ ਆਏ ਉਸ ਤੋਂ ਇਮੀਡੀਏਟਲੀ ਬਾਅਦ ਸਾਡੇ ਸੀਨੀਅਰ ਆਫੀਸਰ ਸਾਡੇ ਐਸਪੀ ਡੀ ਸਾਹਿਬ ਐਸਪੀ ਸਿਟੀ ਡੀਐਸਪੀ ਡੀ ਡੀਐਸਪੀ ਸਿਟੀ 2 ਸੀਆਈਏ 1 ਸੀਆਈਏ 2 ਆੜਾ ਸਿਵਲ ਲਾਈਨ ਇਹਨਾਂ ਦੀ ਸਾਰੀ ਟੀਮ ਅਸੀਂ ਐਕਟੀਵੇਟ ਕਰਤੀ ਪਰਿਵਾਰ ਦੇ ਨਾਲ ਸਾਡੇ ਅਫਸਰ ਤੇ ਟੀਮਾਂ 24 ਘੰਟੇ ਨਾਲ ਜੁੜੇ ਰਹੇ ਇਸ ਤੋਂ ਬਾਅਦ ਅਸੀਂ ਇਹ ਕੰਟਰੋਲਡ ਆਪਰੇਸ਼ਨ ਚਲਾਇਆ ਜਿਸ ਦੇ ਵਿੱਚ ਪਹਿਲਾ ਇਸ ਮੁੰਡੇ ਨੂੰ ਰਿਕਵਰ ਕੀਤਾ ਉਸ ਤੋਂ ਬਾਅਦ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 10 ਲੱਖ ਕੈਸ਼ ਇੱਕ ਸਵਿਫਟ ਗੱਡੀ ਇੱਕ ਮੋਬਾਈਲ ਫੋਨ ਅਤੇ ਇੱਕ ਇਹ ਜਿਹੜਾ ਹਥਿਆਰ ਨੂਮਾ ਲਾਈਟਰ ਹੈਗਾ ਪਿਸਟੌਲ ਨੂਮਾ ਇਹ ਰਿਕਵਰ ਕੀਤਾ ਤੇ ਇਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਕਹਾਣੀ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਹੈ ਕਿ ਜਿਹੜਾ ਨੌਜਵਾਨ ਹੈਗਾ ਇਹ ਫਾਈਨੈਂਸ ਦਾ ਕੰਮ ਕਰਦਾ ਹੈ ਪੈਸੇ ਦੇ ਲੈਣ-ਦੇਣ ਦਾ ਕੰਮ ਕਰਦਾ ਹੈ ਇੱਕ ਜਿਹੜੀ ਲੇਡੀ ਅਕਿਊਜ਼ਡ ਹੈਗੀ ਹੈ ਉਹਦੇ ਨਾਲ ਜਿਹਦਾ ਨਾਮ ਹੈ ਕਿਰਨਾ ਤੇ ਕਿਰਨਾ ਦੇ ਨਾਲ ਇਹਦਾ ਪੈਸੇ ਦਾ ਲੈਣ-ਦੇਣ ਸੀਗਾ ਕਿੰਨਾ ਨੇ ਕੁਝ ਪੈਸੇ ਲਏ ਹੋਏ ਸੀਗੇ ਤੇ ਪੈਸੇ ਵਾਪਸ ਕਰਨ ਦੇ ਬਹਾਨੇ ਕਿਰਨਾ ਨੇ ਇਹਨੂੰ ਆਪਣੇ ਜੁਜਾਰ ਸਿੰਘ ਨਗਰ ਦੇ ਵਿੱਚ ਕਿਰਣਾ ਜਿੱਥੇ ਰਹਿੰਦੀ ਹੈ ਉੱਥੇ ਉਹਨੇ ਉਹਨੂੰ ਆਪਣੇ ਘਰੇ ਬੁਲਾਇਆ ਇਸ ਮੁੰਡੇ ਨੂੰ ਜਿੱਥੇ ਉਹਨੇ ਪਹਿਲਾਂ ਹੀ ਪਲੈਨਿੰਗ ਦੇ ਤਹਿਤ ਆਪਣੇ ਦੋ ਸਾਥੀਆਂ ਨੂੰ ਰੱਖਿਆ ਹੋਇਆ ਸੀਗਾ ਤੇ ਧਾਰਦਾਰ ਹਥਿਆਰ ਦੀ ਨੋਕ ਤੇ ਅਤੇ ਜਿਹੜਾ ਇਹ ਪਿਸਤੌਲ ਨੂਮਾ ਦੇਖਣ ਵਾਲੀ ਚੀਜ਼ ਹੈਗੀ ਹੈ ਇਹਦੀ ਵਰਤੂ ਕਰਕੇ ਉਹਨਾਂ ਨੇ ਉਹਨੂੰ ਡਰਾਵਾ ਦੇ ਕੇ ਉਸ ਮੁੰਡੇ ਨੂੰ ਤੇ ਉਹਨੂੰ ਆਪਣੇ ਨਾਲ ਬਾਹਰ ਕੇ ਜ਼ਿਲ੍ਹੇ ਤੋਂ ਬਾਹਰ ਲੈ ਗਏ ਉੱਥੇ ਜਾ ਕੇ ਫਿਰ ਉਹਨਾਂ ਨੇ ਪਰਿਵਾਰ ਨੂੰ ਸੰਪਰਕ ਕੀਤਾ ਤੇ ਪੈਸੇ ਦੀ ਮੰਗ ਕੀਤੀ ਜਦੋਂ ਉਹ ਇਨਫੋਰਮੇਸ਼ਨ ਸਾਡੇ ਕੋਲ ਆ ਗਈ ਤਾਂ ਅਸੀਂ ਫਿਰ ਆਪਣਾ ਆਪਰੇਸ਼ਨ ਸ਼ੁਰੂ ਕਰ ਲਿਆ ਅਸੀਂ ਆਪਣੇ ਇਨਫੋਰਮੇਸ਼ਨ ਸੋਰਸਸ ਲਗਾਏ ਇੰਟੈਲੀਜੈਂਸ ਸੋਰਸਸ ਟੈਕਨੀਕਲ ਸੋਰਸਸ ਤੇ ਬਾਕੀ ਸਾਰੀ ਇੰਟੈਲੀਜੈਂਸ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰਨੇ ਸ਼ੁਰੂ ਕਰਤੇ ਆਪਰੇਸ਼ਨ ਦੇ ਵਿੱਚ ਸਾਡੀ ਪ੍ਰਾਥਮਿਕਤਾ ਇਹ ਸੀਗੀ ਕਿ ਜਿਹੜਾ ਆਪਣਾ ਇਹ ਮੁੰਡਾ ਹੈ ਇਹ ਸਹੀ ਸਲਾਮਤ ਤੇ ਬਿਲਕੁਲ ਠੀਕ ਠਾਕ ਪਰਿਵਾਰ ਦੇ ਕੋਲ ਪਹੁੰਚ ਜਾਏ ਉਸ ਤੋਂ ਬਾਅਦ ਬਾਕੀ ਜੋ ਵੀ ਕੰਮ ਹੋ ਕੀਤਾ ਜਾਏਗਾ ਤੇ ਉਸ ਦੇ ਵਿੱਚ ਸਾਡੀ ਟੀਮਾਂ ਸਫਲ ਰਹੀਆਂ ਇਹਨਾਂ ਦੀ ਮਿਹਨਤ ਰੰਗ ਲਾਈ ਤੇ ਪਹਿਲਾਂ ਅਸੀਂ ਮੁੰਡੇ ਨੂੰ ਬਿਲਕੁਲ ਸਹੀ ਸਲਾਮਤ ਰਿਕਵਰ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਉਸ ਤੋਂ ਬਾਅਦ ਫਿਰ ਇਹਨਾਂ ਦੋਸ਼ਾਂ ਦੀ ਤਰਫ ਕਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿੰਨੇ ਜਣੇ ਘੱਟ ਦੋ ਤਿੰਨ ਜਣੇ ਗ੍ਰਿਫਤਾਰ ਕੀਤੇ ਹਨ ਜੀ ਇੱਕ ਤਾਂ ਕਿਰਨਾ ਹੈਗੀ ਹੈ ਜਿਹੜੀ ਬਟਿੰਡੇ ਜ਼ਿਲ੍ਹੇ ਦੀ ਆਪਣੇ ਸ਼ਹਿਰ ਦੀ ਰਹਿਣ ਵਾਲੀ ਹੈਗੀ ਹੈ ਦੋ ਜਣੇ ਹੈਗੇ ਮਨਿੰਦਰ ਸਿੰਘ ਅਤੇ ਲਵਪ੍ਰੀਤ ਸਿੰਘ ਜੋ ਕਿ ਮੁਕਸੇਲ ਸਾਹਿਬ ਜ਼ਿਲ੍ਹੇ ਦੇ ਰਹਿਣ ਵਾਲੇ ਸਾਰਾ ਕਰ ਪੇਡਾ ਬੜਾ ਫੜਾ ਗਿਆ ਉਹ ਫੋਤੀ ਦੇ ਬੇਜੇ ਚੇਤੇ ਜਿਹੜਾ ਇਹ ਪਲਾਨਡ ਆਪਰੇਸ਼ਨ ਦਾ ਹਿੱਸਾ ਸੀਗਾ ਸਾਰਾ ਤੇ ਰਿਕਵਰੀ ਹੋ ਗਈ ਸਰ ਇਹ ਕਿਹੜਾ ਤਾਂ ਸਕਿਪ ਕਰਕੇ ਆਸੀ ਇਹਨਾਂ ਕੋਲ ਜਦੋਂ ਉੱਥੇ ਰੇਡ ਕੀਤੀ ਹੈ ਬਲੋਟ ਗਏ ਨੇ ਪੇਮੈਂਟ ਹੋਈ ਹੈ ਕਿਹੜਾ ਤਾਂ ਪੁਲਿਸ ਪਾਰਟਿਸ ਨੂੰ ਸਕਿਪ ਅ ਦੇਖੋ ਜੀ ਆਪਰੇਸ਼ਨ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਵੀ ਹੈਵ ਟੂ ਐਗਜ਼ਾਮਨ ਥਿੰਗਸ ਫ্রম ਐਵਰੀ ਪਰਸਪੈਕਟਿਵ ਤੇ ਜਿਹੜਾ ਇਹ ਮੁੰਡਾ ਹੈਗਾ ਇਹਦੀ ਸੇਫਟੀ ਵਾਸ ਆਰ ਫਰਸਟ ਪ੍ਰਾਇਰੀਟੀ ਐਸ ਆਈ ਆਲਰੇਡੀ ਟੋਲ ਬਾਕੀ ਅਕਿਊਸ ਅਸੀਂ ਗ੍ਰਫਤਾਰ ਕਰ ਲਏ ਰਿਕਵਰੀ ਅਸੀਂ ਸਾਰੀ ਕਰ ਰੱਖਿਆ ਕਿੱਥੇ ਗਿਆ ਸੀ ਜਿਲੇ ਤੋਂ ਬਾਹਰ ਰੱਖਿਆ ਜਿਲੇ ਤੋਂ ਬਾਹਰ ਰੱਖਿਆ ਹੋਰ ਕਿਸੇ ਕੋਈ ਮਾਮਲੇ ਦਰਜ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ ਇਹ ਤਿੰਨ ਲੋਕੀਆ ਚਿੰਤਾ ਜ਼ਿਆਦਾ ਇਹ ਤਿੰਨ ਹੈਗੇ ਇੱਕ ਇਹਨਾਂ ਦਾ ਹੋਰ ਤਫਤੀਸ਼ ਦੇ ਦੌਰਾਨ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਹੋਰ ਹੈਗਾ 파ਟਨਰ ਅਸੋਸੀਏਟ ਚੌਥਾ ਉਹਨੂੰ ਵੀ ਅਸੀਂ ਜਲਦੀ گرفتار ਸਰ ਸਰ ਕਿਡਨੈਪਰ ਹੈਗੇ ਜਿਹੜੇ ਕੰਮ ਕੀ ਕਰਦੇ ਸੀ ਇਹ ਇਹ ਦੋ ਤਾਂ ਖੇਤੀਬਾੜੀ ਕਰਦੇ ਆ ਜਿਆਦਾ 에ਜੰਟ ਨਹੀਂ ਹੈ 24-25 ਸਾਲਾਂ ਦੇ ਹੈਗੇ ਮੁੰਡੇ ਤੇ ਇਹ ਲੇਡੀ ਜਿਹੜੀ ਹੈਗੀ ਹੈ ਇਹ ਘਰੋਂ ਹੀ ਆਪਰੇਟ ਕਰਦੀ ਹੈ ਤੇ ਇਹਦਾ ਜਿਹੜਾ ਹੈਗਾ ਤਫਤੀਸ਼ ਦੌਰਾਨ ਸਾਹਮਣੇ ਆਏਗਾ ਐਕਚੁਅਲੀ ਦਾ ਕੰਮ ਕੀ ਹੈ ਸੋਰਸ ਆਫ ਇਨਕਮ ਕੀ ਸਰ ਰਿਲੇਸ਼ਨ ਕੀ ਨੇ ਆਸ ਵਿੱਚ ਯੂ ਨੋ ਰਿਲੇਸ਼ਨ ਵਗੈਰਾ ਤਫਤੀਸ਼ ਦੇ ਦੌਰਾਨ ਸਾਹਮਣੇ ਆਣਗੀ ਪ੍ਰਾਈਮਾ ਫੈਸਾਈ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਬੰਦਾ ਇਹਨਾਂ ਦਾ ਲਿਵ ਇਨ ਪਾਰਟਨਰ ਹੈਗਾ ਇਸ ਲਈ ਠੀਕ ਹੈ ਇਹ ਸੰਪਰਕ ਕਿਸ ਤਰ੍ਹਾਂ ਤੋਂ ਜਿਹੜਾ ਹੈਗਾ ਜਿਸ ਤਰ੍ਹਾਂ ਮੁਕਸਦ ਦੇ ਰਹਿਣ ਵਾਲੇ ਲੇਡੀਜ਼ ਵਿੱਚ ਦਾ ਦੀ ਰਹਿਣ ਵਾਲੀ ਹੈ ਉਹ ਤਾਂ ਇਟ ਇਸ ਪਾਰਟ ਆਫ ਇਨਵੈਸਟੀਗੇਸ਼ਨ ਕਿ ਆਪਸ ਵਿੱਚ ਕਿੰਨੇ ਸਾਲਾਂ ਤੋਂ ਸੰਪਰਕ ਚ ਹੈਗੇ ਕੀ ਹੈਗਾ ਬਟ ਜਿਹੜਾ ਲੇਡੀ ਤੇ ਇਹ ਜਿਹੜਾ ਜਿਹਨੂੰ ਲੈ ਗਏ ਸੀਗੇ ਮੁੰਡੇ ਨੂੰ ਉਹਦਾ ਇਹਨਾਂ ਦਾ ਆਪਸ ਵਿੱਚ ਪਹਿਲਾਂ ਜਾਣਕਾਰੀ ਸੀਗੀ ਲੈਣ ਦੇਣ ਸੀਗਾ ਤੇ ਲੇਡੀ ਨੂੰ ਆਈਡੀਆ ਸੀਗਾ ਇਸ ਮੁੰਡੇ ਦਾ ਬੈਕਿੰਗ ਸਰ ਇਹ ਲਾਇਸੈਂਸ ये तो हथियार नुमा खिलौना ही है जी लाइटर टाइप ही है उन्होंने इनफोरमे मुताबिक उन्होंने दारदार हथियार भी है के कर। कुल से आ, जी इन दौरान बराबर देखो जी अमाउंट वगैरह चेंज होंगे रहा ऑपरेशन सा बट द इमोरटेंट पार्ट इज दैट जेफली रिकवर करके जो भी अमाउंट अक्यूज तो उन्होंने गिरफ्तार करके सारा रिकवर कर। ਸਾ ਕੋਈ ਦੇਖੇਂ ਦੇਰਾ ਕਿ ਕਿ ਕਿਸ ਕਿਸ ਦੇ ਵਿੱਚ ਇਹ ਉਹ ਤਫ਼ੀਸ ਦਰਾਂ ਸਾਹਮਣੇ ਆਇਆ ਕਿ ਮੋਟਰ ਸੋਪਰੈਂਡਾ ਇੱਕੀ ਸੀਗਾ ਕਿਦਾਂ ਇਹਨਾਂ ਨੇ ਕਾਂਸਪੀਰੇਸੀ ਰਚੀ ਉਹ ਸਾਰਾ ਸਾਹਮਣੇ ਆਏਗਾ ਤੇ ਹੁਣ ਤੁਹਾਡੇ ਰਾਹੀ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਵੀ ਆਰ ਵੈਰੀ ਸੀਰੀਅਸ ਅਗੇਂਸਟ ਐਨੀ ਸਟਾਈਪ ਆਫ ਪ੍ਰੈਂਕ ਜਿਹੜਾ ਵੀ ਕੋਈ ਕ੍ਰਾਈਮ ਕਰਦਾ ਉਹਦੀ ਅਸੀਂ ਤਰ ਪਕੜ ਕਰਾਂਗੇ ਗ੍ਰਿਫਤਾਰ ਕਰਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ ਜਿਹੜੀ ਸੀਵੀਅਰ ਤੋਂ ਸੀਵੀਅਰ ਤੱਕ ਆ ਵੀ ਲਾਵਾਂਗੇ ਤੇ ਇਸ ਲਈ ਇਹ ਵਾਰਨਿੰਗ ਹੈਗੀ ਸਾਰਿਆਂ ਨੂੰ ਕਿ ਇਸ ਤਰੀਕੀ ਦੀ ਕੋਈ ਵੀ ਹਰਕਤ ਨਾ ਕੀਤੀ